ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਅੱਜ ਤੁਹਾਨੂੰ ਦੇਸੀ ਚੂਜੇ ਬਾਰੇ ਇਸ ਵੀਡੀਓ 'ਚ ਜਾਣਕਾਰੀ ਦੇਵਾਂਗੇ। ਤਾਂ ਦੇਸੀ ਚੂਜਾ ਕਿਵੇਂ ਪਾਲਾ ਜਾਂਦਾ ਹੈ। ਤਾਂ ਕਾਫੀ ਟਾਈਮ ਤੋਂ ਵੀਡੀਓ ਨਹੀਂ ਬਣਾਈ, ਕਿਉਂਕਿ ਕਾਫੀ ਬਿਜੀ ਸੀ। ਤਾਂ ਦੇਸੀ ਚੂਜਾ ਪਾਏ ਨੂੰ 2 ਦਿਨ ਹੋ ਗਏ ਹਨ, ਤਾਂ ਸੋਚਿਆ ਵੀਡੀਓ ਪਾ ਕੇ ਦੇਖਦੇ ਹਾਂ ਤੇ ਦੋਸਤਾਂ ਨੂੰ ਚੂਜਾ ਪਾਲਣ ਦੀ ਸਾਰੀ ਜਾਣਕਾਰੀ ਦਿੰਦੇ ਹਾਂ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਵੀ ਦੇਸੀ ਚੂਜਾ ਪਾਲਣ ਵਾਲਿਆਂ ਨੂੰ ਪਤਾ ਚੱਲ ਸਕੇ ਕਿ ਦੇਸੀ ਚੂਜਾ ਕਿਵੇਂ ਪਾਲਾ ਜਾਂਦਾ ਹੈ। ਸਭ ਤੋਂ ਪਹਿਲਾਂ ਹੈਚਰੀ ਤੋਂ ਚੂਜਾ ਇੱਕ ਦਿਨ ਦਾ ਮੰਗਵਾਇਆ। ਤਾਂ ਜਿਹੜੀ ਜਗ੍ਹਾ 'ਤੇ ਚੂਜਾ ਪਾਲਣਾ ਹੈ, ਤਾਂ ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਹੋਣਾ ਜ਼ਰੂਰੀ ਹੈ। ਤਾਂ ਸਫਾਈ ਕਰਕੇ ਤਾਂ ਦੇਖੋ, ਇਹ 300 ਚੂਜਾ ਹੈ। ਤਾਂ ਥੋੜ੍ਹੀ ਜਿਹੀ ਜਗ੍ਹਾ ਨੂੰ ਘੇਰ ਲੈਣਾ ਹੈ, ਤਾਂ ਲੱਕੜ ਦਾ ਬੂਰਾ ਥੱਲੇ ਪਾ ਦੇਣਾ ਹੈ, ਤਾਂ ਜੋ ਚੂਜਾ ਸਹੀ ਤੁਰੇ, ਤਾਂ ਚੂਜੇ ਨੂੰ ਲੱਕੜ ਦੇ ਬੂਰੇ ਨਾਲ ਗਰਮੈਸ਼ ਮਿਲ ਸਕੇ। ਤਾਂ ਦੇਖਾ ਜਾਵੇ ਤਾਂ ਚੂਜਾ ਹੀਟ ਵਿੱਚ ਪਾਲਾ ਜਾਂਦਾ ਹੈ। ਤਾਂ ਦੇਖੋ, ਮੈਂ ਬਲਬ ਵਗੈਰਾ ਲਗਾਏ ਹਨ। ਤਾਂ ਟੈਂਪਰੇਚਰ ਇਸ ਨੂੰ 30 ਡਿਗਰੀ ਤੋਂ 35 ਡਿਗਰੀ ਦੇ ਵਿਚਾਲੇ ਹੋਣਾ ਚਾਹੀਦਾ ਹੈ, ਤਾਂ ਹੀ ਦੇਸੀ ਚੂਜਾ ਸਹੀ ਤਰੀਕੇ ਨਾਲ ਪਲੇਗਾ। ਤਾਂ ਹੀਟ ਦੇਣਾ ਬਹੁਤ ਜ਼ਰੂਰੀ ਹੈ। ਤਾਂ ਜਿਹੜੀ ਜਗ੍ਹਾ 'ਤੇ ਚੂਜਾ ਪਾਲਣਾ ਹੈ, ਤਾਂ ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣਾ ਜ਼ਰੂਰੀ ਹੈ। ਤਾਂ ਪਹਿਲਾਂ ਗੁੜ ਦਾ ਪਾਣੀ ਪਿਲਾਉਣਾ ਹੈ। ਤਾਂ ਗੁੜ ਦੇ ਪਾਣੀ ਪਿਲਾਉਣ ਨਾਲ ਜਿੰਨੀ ਦੂਰੋਂ ਚੂਜਾ ਆਇਆ ਹੁੰਦਾ ਹੈ, ਤਾਂ ਚੂਜੇ ਦਾ ਸਰੀਰ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਤਾਂ ਜਿੰਨੀ ਵੀ ਅੰਦਰ ਇਨਫੈਕਸ਼ਨ ਚੂਜੇ ਦੇ ਸਰੀਰ ਅੰਦਰ ਹੁੰਦੀ ਹੈ, ਤਾਂ ਗੁੜ ਦੇ ਪਾਣੀ ਨਾਲ ਸਾਰੀ ਇਨਫੈਕਸ਼ਨ, ਤਾਂ ਜਿਹੜੀਆਂ ਵੀ ਬਿਮਾਰੀਆਂ ਚੂਜੇ ਨੂੰ ਅਟੈਕ ਕਰਦੀਆਂ ਹਨ, ਤਾਂ ਸਾਰੀਆਂ ਬਿਮਾਰੀਆਂ ਬਾਹਰ ਨਿਕਲ ਆਉਂਦੀਆਂ ਹਨ। ਤਾਂ ਚੂਜੇ ਨੂੰ ਬਜ਼ਾਰੀ ਫੀਡ ਜਲਦੀ ਨਹੀਂ ਪਾਉਣੀ, ਪਹਿਲਾਂ ਘਰ ਦਾ ਬਣਾ ਬਣਾਇਆ ਦਾਣਾ ਕਣੀ ਦੇਵੋ 2 ਘੰਟੇ ਲਈ, ਤਾਂ ਫਿਰ ਬਜ਼ਾਰੀ ਫੀਡ ਸ਼ੁਰੂ ਕਰੋ। ਜੇ ਪਹਿਲਾਂ ਬਜ਼ਾਰੀ ਫੀਡ ਸ਼ੁਰੂ ਕਰੋਗੇ ਤਾਂ ਚੂਜੇ ਨੂੰ ਕਈ ਬਿਮਾਰੀਆਂ ਲੱਗਣ ਦਾ ਵੀ ਡਰ ਹੋ ਸਕਦਾ ਹੈ। ਤਾਂ ਬਜ਼ਾਰੀ ਫੀਡ ਕਾਫੀ ਤੇਜ਼ ਹੁੰਦੀ ਹੈ, ਤਾਂ ਚੂਜੇ ਲਈ ਝੱਲੀ ਨਹੀਂ ਜਾਣੀ, ਤਾਂ ਚੂਜੇ ਨੂੰ ਬਿਮਾਰੀਆਂ ਲੱਗਣ ਦਾ ਡਰ ਹੋ ਸਕਦਾ ਹੈ। ਇਸ ਕਰਕੇ ਘਰ ਦਾ ਬਣਾ ਬਣਾਇਆ ਹੀ ਸਾਦਾ ਦਾਣਾ ਦੇਵੋ, ਤਾਂ ਜੋ ਚੂਜਾ ਅੱਗੇ ਫੀਡ ਸਹੀ ਤਰੀਕੇ ਨਾਲ ਪਚਾ ਸਕੇ। ਤਾਂ ਗੁੜ ਦਾ ਪੂਰੇ ਦਿਨ ਲਈ ਪਾਣੀ ਪਿਲਾਉਣਾ ਹੈ, ਤਾਂ 2-3 ਘੰਟੇ ਲਈ ਘਰ ਦਾ ਬਣਾ ਬਣਾਇਆ ਦਾਣਾ ਦੇਣਾ ਹੈ। ਤਾਂ ਅੱਗੇ ਜਿਹੜੀ ਬਾਜ਼ਾਰੋਂ ਫੀਡ ਲਿਆਂਦੀ ਹੈ, ਜੇ ਚੂਜਾ ਆਂਡੇ ਲਈ ਮੁਰਗੀ ਪਾਲਣੀ ਹੈ ਤਾਂ ਲੇਅਰ ਫੀਡ ਆਉਂਦੀ ਹੈ। ਜੇ ਚੂਜੇ ਨੂੰ ਮੀਟ ਲਈ ਪਾਲਣਾ ਹੈ ਤਾਂ ਬਰੈਲਰ ਫੀਡ ਆਉਂਦੀ ਹੈ। ਤਾਂ ਫ੍ਰੀ ਸਟਾਰਟਰ ਬਰੈਲਰ ਫੀਡ ਚੂਜੇ ਨੂੰ ਪਾਈ ਜਾਂਦੀ ਹੈ। ਤਾਂ ਅੱਗੇ ਅੱਗੇ ਜਿਵੇਂ ਚੂਜੇ ਦਾ ਵੱਡੇ ਹੋਣ ਦਾ ਟਾਈਮ ਆਉਂਦਾ ਹੈ, ਤਾਂ ਅੱਗੇ ਅੱਗੇ ਫੀਡ ਸਟਾਰਟਰ ਫੀਡ ਆਉਂਦੀ ਹੈ। ਤਾਂ ਉਹ ਕੇਵਲ ਸਟਾਰਟਰ ਫੀਡ ਜਦੋਂ ਤੱਕ ਚੂਜੇ ਤੋਂ ਮੁਰਗਾ ਵੱਡਾ ਨਹੀਂ ਬਣ ਜਾਂਦਾ ਜਾਂ 2-2.5 ਕੇਜੀ ਵੇਟ ਨਹੀਂ ਕਰ ਲੈਂਦਾ, ਤਾਂ ਸਟਾਰਟਰ ਫੀਡ ਹੀ ਪਾਉਣੀ ਹੈ। ਤਾਂ ਅੱਗੇ ਜੇ ਮੁਰਗੇ ਦਾ ਵੇਟ 2.5-3 ਕੇਜੀ ਕਰਨਾ ਹੈ ਤਾਂ ਫਿਨਿਸ਼ਰ ਫੀਡ ਆਉਂਦੀ ਹੈ।
ਤਾਂ ਫਿਨਿਸ਼ਰ ਫੀਡ ਨਾਲ ਮੁਰਗੇ ਦਾ ਜਿੰਨਾ ਵੀ weight ਵਧਾਉਣਾ ਹੈ, ਵਧਾ ਸਕਦੇ ਹਾਂ। ਤਾਂ ਇਹਨਾਂ ਗੱਲਾਂ ਦਾ ਧਿਆਨ ਦਿੰਦੇ ਹੋਏ ਚੂਜੇ ਨੂੰ ਇੱਦਾਂ ਪਾਲਣਾ ਹੈ। ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਹੋਰ ਵੀ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਧੰਨਵਾਦ ਜੀ।